ਨੁਕਰੀਆਂ ਘੋੜੀਆਂ ਰੱਖਣ ਦੇ ਸ਼ੌਕੀਨਾਂ ਲਈ ਤੋਹਫ਼ਾ ਲਿਆਂਦਾ ਜੀ। ਦੋਸਤੋ, ਨਵੀਂ ਘੋੜੀ ਆਪਣੇ ਕੋਲ ਆਈ ਹੈ, ਕੱਦ ਦਾ 64 ਇੰਚ, ਬਹੁਤ ਵੱਡੀ ਤੇ ਬਹੁਤ ਚੰਗੀ ਘੋੜੀ ਹੈ ਜੀ ਇਹ। ਇਸ ਵੇਲੇ ਥੋੜ੍ਹੀ ਜਿਹੀ ਲਿੱਸੀ ਜ਼ਰੂਰ ਹੈ, ਪਰ ਤਿਆਰ ਬਹੁਤ ਚੰਗੀ ਹੋ ਰਹੀ ਹੈ। ਇਹ ਘੋੜੀ ਆਪਾਂ ਨੂੰ ਐਸੇ ਘਰੋਂ ਮਿਲੀ ਹੈ ਜਿੱਥੇ ਥੋੜ੍ਹੀ ਜਿਹੀ ਸਾਂਭ ਘੱਟ ਸੀ ਤੇ ਜਾਨਵਰ ਉਹਨਾਂ ਕੋਲ ਜ਼ਿਆਦਾ ਸੀ। ਸੋ ਹੁਣ ਆਪਣੇ ਕੋਲ ਆ ਗਈ ਹੈ। ਹੁਣ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਸੇਵਾ ਇਹਦੀ ਕਰ ਰਹੇ ਹਾਂ, ਵਧੀਆ ਖਵਾ ਪਿਆ ਰਹੇ ਹਾਂ। ਹਰ ਦਿਨ ਰੋਜ਼ ਇਹਦੀ ਐਕਸਰਸਾਈਜ਼ ਹੁੰਦੀ ਹੈ। ਮੈਨੂੰ ਲੱਗਦਾ ਜੀ ਇੱਥੇ ਘੋੜੀ ਤੁਸੀਂ ਰਿੰਗ 'ਚ ਦੇਖ ਰਹੇ ਹੋ, ਭੱਜ ਰਹੀ ਹੈ ਤੇ ਕਿਤੇ ਇੱਦਾਂ ਖੁੱਲ੍ਹੀ ਸ਼ਾਇਦ ਇਹਨੂੰ ਕਿਤੇ ਕਿਸੇ ਨੇ ਛੱਡਿਆ ਹੋਵੇ। ਹਮੇਸ਼ਾ ਆਮ ਤੌਰ 'ਤੇ ਘਰਾਂ 'ਚ ਘੋੜੀਆਂ ਬੱਝੀਆਂ ਰਹਿੰਦੀਆਂ ਨੇ। ਇਹ ਇੱਕ ਘਰ ਤੋਂ ਹੀ ਘੋੜੀ ਆਪਾਂ ਲਈ ਹੈ ਤੇ ਉੱਥੇ ਬੰਨ੍ਹੀ ਹੋਈ ਸੀ। ਤੇ ਇੱਥੇ ਹੁਣ ਦੇਖੋ ਜੀ ਤੁਸੀਂ, ਇੱਕ ਰਿੰਗ 'ਚ ਇਹਨੂੰ ਛੱਡਿਆ ਤਾਂ ਅੱਜ ਪਹਿਲਾ ਦਿਨ ਆ ਘੋੜੀ ਦਾ ਤੇ ਪੂਰਾ ਇੰਜੋਏ ਕਰ ਰਹੀ ਆ, ਭੱਜ ਰਹੀ ਆ, ਹਰ ਬੰਨੇ ਵੇਖ ਰਹੀ ਹੈ। ਤੇ ਇਸ ਦੀ ਕੋਈ ਹਫ਼ਤੇ 10 ਦਿਨ ਬਾਅਦ ਦੁਬਾਰਾ ਇੱਕ ਵੀਡੀਓ ਅਪਲੋਡ ਕਰੂੰਗਾ, ਫਿਰ ਤੁਸੀਂ ਇਹਦੀ ਕੰਡੀਸ਼ਨ ਜ਼ਰੂਰ ਚੈੱਕ ਕਰਿਓ। ਦੋਸਤੋ, ਘੋੜੀ ਦੀ ਉਮਰ ਕੋਈ 7 ਤੋਂ 8 ਸਾਲ ਹੋਏਗੀ ਤੇ ਇਹ ਘੋੜੀ ਕ੍ਰਾਸ ਹੋਈ ਹੈ, ਬਹੁਤ ਚੰਗੇ ਨੁਕਰੇ ਘੋੜੇ ਤੋਂ ਮਿਲੀ ਹੋਈ ਹੈ। ਕੱਦ ਜਿਵੇਂ ਤੁਹਾਨੂੰ ਦੱਸਿਆ ਜੀ, 64 ਇੰਚ ਕੱਦ ਹੈ ਤੇ ਬਹੁਤ ਚੰਗੀ ਘੋੜੀ ਹੈ। ਆਓ ਹੁਣ ਤੁਹਾਨੂੰ ਇਹਦੇ ਕੁਝ ਹੋਰ ਕਲਿੱਪ ਦਿਖਾਉਂਦੇ ਆ, ਇਹਦੀ ਇੱਕ ਰਾਈਡਿੰਗ ਦੀ ਵੀਡੀਓ ਵੀ ਦਿਖਾਉਂਦੇ ਆ। ਰਾਈਡਿੰਗ ਵਾਸਤੇ ਵੀ ਘੋੜੀ ਚੰਗੀ ਹੈ ਤੇ ਜੇ ਕੋਈ ਭਰਾ ਚਾਹੁੰਦਾ ਹੈ ਕਿ ਐਡੀ ਚੰਗੀ ਘੋੜੀ ਉਹਦੇ ਘਰ ਵੀ ਹੋਵੇ, ਅਸੀਂ ਵੀ ਉੱਚੇ ਕੱਦ ਦੀ ਨੁਕਰੀ ਘੋੜੀ ਰੱਖਣੀ ਹੈ, ਤਾਂ ਸੰਪਰਕ ਤੁਸੀਂ ਕਰ ਸਕਦੇ ਹੋ। ਮੇਰਾ ਨੰਬਰ ਹੈ 9781990406, ਸਕਰੀਨ ਤੇ ਦਿੱਤਾ ਹੈ, ਫੋਨ ਕਰਿਓ। ਤੇ ਬੇਨਤੀ ਇਹ ਹੈ ਕਿ ਮੇਰਾ ਵੀਰ ਬਹੁਤਾ ਰਾਤ ਨੂੰ ਕਈ ਲੇਟ ਫੋਨ ਕਰਦੇ ਆ, ਉਹ ਲੇਟ ਵਾਲਾ ਕੰਮ ਨਾ ਕਰਿਓ। 11 ਵਜੇ, 12 ਵਜੇ ਵੀ ਫੋਨ ਆ ਜਾਂਦੇ ਆ, ਸੋ ਰਿਕੁਐਸਟ ਹੈ। ਤੇ ਜੇ ਕੋਈ ਪੰਜਾਬ ਤੋਂ ਬਾਹਰ ਵਾਲਾ ਦੋਸਤ ਵੀ ਵੇਖ ਰਿਹਾ ਹੈ, ਮੈਂ ਉਹਨੂੰ ਹਿੰਦੀ 'ਚ ਵੀ ਰਿਕੁਐਸਟ ਕਰਦਾ ਕਿ मेरे भाई, रात को आप ना कोई 9 बजे के बाद बिल्कुल भी फ़ोन मत किया करें। आदमी को रिलैक्स होना होता है, सोना होता है। रात को 11-11 बजे भी फ़ोन आ जाते हैं कि भैया, कोई घोड़े का बच्चा है तो फ़ोटो भेजो। तो बेनती है कि सिर्फ 9 बजे तक आप रात को फ़ोन कर सकते हैं, सुबह भी आप 9 बजे के बाद ही फ़ोन करें। आप सबका धन्यवाद। ਇਹ ਘੋੜੀ ਹੈ ਜੀ ਮੇਰੇ ਕੋਲ, ਅੰਮ੍ਰਿਤਸਰ ਜ਼ਿਲ੍ਹਾ ਹੈ, ਸ਼ਹਿਰ ਹੈ ਅਜਨਾਲਾ ਤੇ ਪਿੰਡ ਹੈ ਛੀਨਾ ਕਰਮ ਸਿੰਘ। ਛੀਨਾ ਕਰਮ ਸਿੰਘ ਸਾਡਾ ਪਿੰਡ ਹੈ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਇੱਥੇ ਘੋੜੀ ਖੜ੍ਹੀ ਹੈ, ਕੋਈ ਵੀ ਦੋਸਤ ਚਾਹੇ ਤਾਂ ਆ ਕੇ ਵੇਖ ਸਕਦਾ ਹੈ। ਤੁਹਾਡੇ ਸਾਹਮਣੇ ਦੇਖੋ ਜੀ, ਰਾਈਡਿੰਗ ਵਾਲੀ ਵੀਡੀਓ ਦੇਖ ਲਓ, ਸਵਾਰੀ ਵਾਲੀ ਸਾਫ਼ ਤੁਰਦੀ ਹੈ, ਚੰਗੀ ਘੋੜੀ ਹੈ। ਫੁਲਕਾਰੀ ਘੋੜੀ ਤੇ ਜ਼ਰੂਰ ਹੈਗੀ ਹੈ, ਪਰ ਕੱਦ ਬਹੁਤ ਵੱਡਾ ਹੈ ਤੇ ਰੇਟ ਵੀ ਆਪਾਂ ਉਸ ਹਿਸਾਬ ਦਾ ਹੀ ਰੱਖਿਆ ਹੈ ਜਿਸ ਹਿਸਾਬ ਦੀ ਘੋੜੀ ਹੈ। ਠੀਕ ਹੈ ਦੋਸਤੋ, ਧੰਨਵਾਦ।